ਗੜਸ਼ੰਕਰ ਦੇ ਪਿੰਡ ਕਾਲੇਵਾਲ ਬੀਤ ਦੇ ਰਕਬੇ ਵਿੱਚ ਰੋਪੜ ਦੇ ਪਿੰਡ ਖੇੜਾ ਕਲਮੋਟ ਵਿੱਚ ਲੱਗੇ ਕ੍ਰੈਸ਼ਰ ਚਾਲਕਾ ਵੱਲੋਂ ਵੱਡੇ ਪੱਧਰ ਤੇ ਗੈਰ ਕਾਨੂੰਨੀ ਮਾਈਨਿੰਗ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਦੀ ਪਿੰਡ ਵਾਸੀਆਂ ਵੱਲੋਂ ਸੰਬੰਧਿਤ ਵਿਭਾਗ ਨੂੰ ਸ਼ਿਕਾਇਤ ਕਰਕੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਤੇ ਹੋਰਨਾਂ ਨੇ ਦੱਸਿਆ ਕਿ ਰੋਪੜ ਦੇ ਪਿੰਡ ਖੇੜਾ ਕਲਮੋਟ ਵਿੱਚ ਲੱਗੇ ਕ੍ਰੈਸ਼ਰ ਚਾਲਕਾ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜਸ਼ੰਕਰ ਦੇ ਪਿੰਡ ਕਾਲੇਵਾਲ ਬੀਤ ਦੇ ਰਕਬੇ ਵਿੱਚ ਵੱਡੇ ਪੱਧਰ ਤੇ ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਕੀਤੀ ਹੋਈ ਹੈ। ਉਨ੍ਹਾਂ ਦੱਸਿਆ ਕਿ ਇਸ ਦੀ ਸ਼ਿਕਾਇਤ ਜੰਗਲਾਤ ਵਿਭਾਗ ਅਤੇ ਬੀਡੀਪੀਓ ਗੜਸ਼ੰਕਰ ਨੂੰ ਦੇ ਕੇ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ।
ਨੇ ਇੱਦਾਂ ਨਾ ਜੀ, ਇਹ ਬੀਜ ਦਾ ਇਲਾਕਾ ਹੈਗਾ। ਬੀਜ ਦਾ ਇਲਾਕਾ ਜਿਹੜਾ ਹੈਗਾ, ਇਹਦੇ 'ਚ ਮਿਨਰਲ ਬਹੁਤ ਸਾਰੇ ਹੈਗੇ ਆ। ਇਸ ਵੇਲੇ ਕਾਲੇ ਵਾਲ ਬੀਜ ਦੇ ਵਿੱਚ ਜਿਹੜਾ ਖੇੜੇ ਵਾਲੇ ਪਾਸੇ ਨੂੰ ਅ, ਲ- ਰਕਬਾ ਲੱਗਦਾ ਜੀ, ਖੇੜਾ ਜਿਹੜਾ ਪਿੰਡ ਹੈਗਾ ਉਹ ਪੈਂਦਾ ਹੈਗਾ ਨਵਾਂ ਸ਼ਹਿਰ ਦੇ ਆਪਣਾ ਅ, ਰੋਪੜ ਦੇ ਵਿੱਚ। ਸਾਡਾ ਪਿੰਡ ਪੈ- ਇਹ ਜਿਹੜਾ ਇਲਾਕਾ ਬੀਜ ਦਾ ਪੈਂਦਾ ਹੈਗਾ, ਕਾਲੇ ਵਾਲ ਬੀਤ ਜਿਹੜਾ ਪੈਂਦਾ ਹੈਗਾ, ਉਹ ਪੈਂਦਾ ਹੈਗਾ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜੀ। ਉਹ ਜ਼ਮੀਨ ਨੀਵੀਂ ਹੈਗੀ, ਇਹ ਉੱਪਰਲਾ ਪਾਸਾ ਜਿਹੜਾ ਹੈਗਾ ਉਹਨੂੰ ਖੋਦ ਖੋਦ ਕੇ ਸਾਰੇ ਪਹਾੜ ਜਿਹੜੇ ਉਹਦੇ ਵਿੱਚੋਂ ਚਾਹੇ ਰੇਤਾ ਹੈ, ਬਜਰੀ ਹੈ, ਚਾਹੇ ਵੱਡੇ ਪੱਥਰ ਹੈ, ਚਾਹੇ ਜੋ ਵੀ ਮਿਨਰਲ ਹੈਗੇ, ਉਹ ਕਾਲੇ ਵਾਲ ਬੀਤ ਨੂੰ ਇਸ ਵੇਲੇ ਬਹੁਤ ਵੱਡਾ ਖਤਰਾ ਹੈਗਾ। ਉਹ ਉਹਨੂੰ ਵਿੱਚੇ ਸਰਕਾਰਾਂ ਮਿਲੀਆਂ ਵਾ ਹੈਗੀਆਂ, ਵਿੱਚੇ ਹੋਰ ਜਿਹੜੇ ਮਾਈਨਿੰਗ ਕਰਦੇ ਹੈਗੇ ਵੱਡੀ ਪੱਧਰ ਤੇ, ਜਿਹੜੀ ਨਜਾਇਜ਼ ਮਾਈਨਿੰਗ ਹੈਗੀ ਹੈ, ਉਹ ਜਿਹੜੀ ਆ ਉਹ ਹਰੇਕ ਤਰੀਕੇ ਨਾਲ ਉਹ ਰੁਕਣੀ ਚਾਹੀਦੀ ਹੈ, ਤਾਂ ਜੋ ਨਹੀਂ ਤਾਂ ਪਿੰਡ ਦੇ ਪਿੰਡ ਸਾਰੇ ਥੱਲੇ ਡਿੱਗ ਪੈਣੇ ਸਾਰੇ ਜਾ ਕੇ ਇਹ, ਤੇ ਉਹ ਲੋਕ ਜਿਹਨਾਂ ਦੇ ਉੱਪਰ ਘਰ ਹੈਗੇ ਆ ਉਹ ਕਿੱਥੇ ਨੂੰ ਜਾਊਗੇ ਆਪਣਾ? ਕਿ ਸਾਡੇ ਤਾਂ ਇਲਾਕੇ ਦੇ ਵਿੱਚ ਜ਼ਮੀਨ ਵੀ ਥੋੜ੍ਹੀ ਥੋੜ੍ਹੀ ਹੈਗੀ ਹੈ ਤੇ ਪਾਣੀ ਦੇ ਰਿਸੋਰਸ ਵੀ ਬਹੁਤ ਘੱਟ ਹੈਗੇ ਆ, ਤੇ ਇਸ ਲਈ ਉਹ ਜਿਹੜਾ ਮਾਈਨਿੰਗ ਹੈਗੀ ਆ ਉਹ ਵੱਡੇ ਪੱਧਰ ਤੇ ਗੱਲ ਕਰਕੇ ਇਹ ਜਿਹੜੀ ਉਹ ਰੁਕਣੀ ਚਾਹੀਦੀ ਹੈ। ਕ੍ਰੈਸ਼ਰਾਂ ਵਾਲਿਆਂ ਨੇ ਜਿਹੜਾ ਇਹ ਕੀਤਾ ਹੈਗਾ ਉਹ ਨਜਾਇਜ਼ ਹੈਗਾ। ਬਹੁਤ ਵੱਡੇ ਵੱਡੇ ਪਹਾੜ, ਜੇ ਤੁਸੀਂ ਖਰਾਲੀ ਤੋਂ ਅ, ਖੇੜੇ ਨੂੰ ਉਤਰੋਂ ਉਹਦੇ ਸੱਜੇ ਪਾਸੇ ਨੂੰ ਜਾਂਦਿਆਂ ਹੀ ਬਹੁਤ ਵੱਡੇ ਵੱਡੇ ਪਹਾੜ ਜਿਹੜੇ ਆ, ਖੂਹ ਜਿਹੜੇ ਬਣਾ ਦਿੱਤੇ ਗਏ ਆ, ਉਹਨੂੰ ਜਿਹੜਾ ਉਹ ਰੁਕਣਾ ਚਾਹੀਦਾ। ਉਹਦਾ ਢਾਹ ਜਿਹੜੀ ਬੀਤ ਇਲਾਕੇ ਨੂੰ ਲੱਗ ਸਕਦੀ ਹੈ। ਇਹ ਬੀਤ ਦਾ ਇਲਾਕਾ ਜੇ ਥੱਲੇ ਨੂੰ ਰੋਲਣ ਲੱਗ ਪਿਆ, ਸਾਤੇ ਪੰਜ ਛੇ ਸੌ ਫੁੱਟ ਥੱਲੇ ਜਿਹੜਾ ਸਾਡਾ ਉਹਦੇ ਨਾਲੋਂ ਉੱਚੇ ਹੈਗੇ ਅਸੀਂ ਆਮ ਜ਼ਮੀਨ ਨਾਲੋਂ। ਬੀਤ ਜਿਹੜਾ ਇਲਾਕਾ ਹੈ ਇਹ ਛੇ ਸੱਤ ਸੌ ਫੁੱਟ ਜਿਹੜਾ ਉਹ ਉੱਚਾ ਹੈਗਾ ਬਾਕੀ ਨਾਲੋਂ। ਉਹ ਫਿਰ ਜੇ ਥੱਲੇ ਨੂੰ ਖੁਰ ਲੱਗ ਪਿਆ ਤਾਂ ਫਿਰ ਸਾਡੇ ਇਲਾਕੇ ਦਾ ਜਿਹੜਾ ਲੋਕਾਂ ਦਾ ਜਿਹੜਾ ਉਹ ਬਹੁਤ ਔਖਾ ਹੋ ਜਾਣਾ ਹੈਗਾ।
ਦੇਖ ਰਹੇ ਹੋ ਜਿਹੜਾ ਅਲ- ਸਾਡਾ ਬੀਤ ਇਲਾਕਾ, ਗੜ੍ਹਸ਼ੰਕਰ ਤਹਿਸੀਲ ਦਾ ਬੀਤ ਇਲਾਕਾ ਹੈ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਇੱਕ ਹਰਿਆ ਭਰਿਆ ਬੜਾ ਰਮਣੀਕ ਇਹ ਇਲਾਕਾ ਹੁੰਦਾ ਸੀ ਔਰ ਇੱਥੇ ਲੋਕ ਮਤਲਬ ਕੁਦਰਤੀ ਤੌਰ ਤੇ ਇੱਥੇ ਠੀਕ ਹੋ ਜਾਂਦੇ ਸੀਗੇ। ਜਿਹੜੇ ਕੋਈ ਬਿਮਾਰ ਵੀ ਹੁੰਦੇ ਸੀ, ਕੁਦਰਤੀ ਤੌਰ ਤੇ ਇਹਦਾ ਆਬੋ ਹਵਾ, ਇਹਦਾ ਵਾਤਾਵਰਨ ਬੜਾ ਸ਼ੁੱਧ ਸੀਗਾ। ਪਰ ਅੱਜ ਅੱਜ ਉਹ ਪ- ਸਰਕਾਰਾਂ ਦੀ ਤੇ ਪ੍ਰਸ਼ਾਸਨ ਦੀ ਬੇਧਿਆਨੀ ਦੇ ਕਰਕੇ ਅੱਜ ਉਹ ਲੋਕਾਂ ਦੇ ਲਈ ਮੁਸੀਬਤ ਬਣਿਆ ਹੈ। ਉੱਥੇ ਲੋਕਾਂ ਦੇ ਵਿੱਚ ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਮਾਈਨਿੰਗ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ ਹੈ, ਕਾਲੇਵਾਲ ਦੇ ਵਿੱਚ ਉਹ ਖੇੜਾ ਕਲਮੋਟ ਦੇ ਵਿੱਚ ਜਿਹੜਾ ਕ੍ਰੈਸ਼ਰ ਲੱਗਿਆ, ਉਹਨੇ ਪੰਜਾਹ ਏਕੜ ਲਗਭਗ ਰਕਬਾ ਜਿਹੜਾ ਉਹ ਕਾ- ਕਾਲੇਵਾਲ ਦਾ ਵੀ ਜਿਹੜਾ ਉਹ ਨਾਲ ਸਿੱਟ ਲਿਆ ਹੈ। ਉਹ ਵੱਡੀਆਂ ਵੱਡੀਆਂ ਪਹਾੜੀਆਂ ਦੋ ਦੋ ਸੌ ਫੁੱਟ ਜਿਹੜੀ ਮਾਈਨਿੰਗ ਕਰ ਦਿੱਤੀ ਹੈ।
ਉਧਰ ਇਸ ਸੰਬੰਧੀ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਜਸਵੰਤ ਸਿੰਘ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਰਕਬੇ ਦੀ ਮਿਣਤੀ ਕਰਵਾਈ ਜਾਵੇਗੀ ਅਤੇ ਜੇਕਰ ਗੜਸ਼ੰਕਰ ਦੇ ਪਿੰਡ ਕਾਲੇਵਾਲ ਬੀਤ ਦੀ ਹੱਦ ਵਿੱਚ ਗੈਰ ਕਾਨੂੰਨੀ ਮਾਈਨਿੰਗ ਸਾਬਤ ਹੁੰਦੀ ਹੈ ਤਾਂ ਕ੍ਰੈਸ਼ਰ ਚਾਲਕਾਂ ਉੱਪਰ ਮਾਮਲਾ ਦਰਜ ਕੀਤਾ ਜਾਵੇਗਾ।
ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਰਿਪੋਰਟ।
ਐਸੇ ਪੰਚਾਇਤ ਨੂੰ ਵੀ ਕਹਿ ਦਿੱਤਾ ਗਿਆ ਵੀ ਆਓ ਵੀ ਲਿਖ ਕੇ ਆਪਣਾ ਵੀਡੀਓ ਦਫ਼ਤਰ ਨੂੰ ਭੇਜਣ, ਇੱਕ ਸਾਂਝੀ ਜੀ ਨਿਸ਼ਾਨਦੇਹੀ ਹੋ ਜਾਵੇ ਤਾਂ ਇੱਕ ਵਧੀਆ ਤਰੀਕੇ ਨਾਲ ਹੋ ਜਾਣੀ ਆ। ਤੇ ਉਹਨਾਂ ਨੂੰ ਵੀ ਕਿਹਾ ਗਿਆ ਰੋਪੜ ਵੱਲ ਤੇ ਵੀ ਤੇ ਸਾਡੇ ਵੱਲ ਤੇ ਵੀ ਇੱਕ ਸਾਂਝੀ ਨਿਸ਼ਾਨਦੇਹੀ ਕਰਕੇ ਵੀ ਇੱਕ ਪੁਆਇੰਟ ਟਕਰਾ ਕੇ ਇਹਦਾ ਨਿਸ਼ਾਨਦੇਹੀ ਨਿਬੇੜਾ ਕੀਤਾ ਜਾਵੇ।
ਜੇਕਰ ਸਾਡਾ ਏਰੀਆ ਪੱਟਿਆ ਗਿਆ, ਫਿਰ ਕੋਈ ਕਾਰਵਾਈ ਵੀ?
ਕਾਰਵਾਈ ਬਿਲਕੁਲ ਹੋਏਗੀ ਜੀ, ਉਹਨਾਂ ਪਰ ਕੇਸ ਲੱਗੇਗਾ।